ਹਾਂਜੀ ਮਿੱਤਰੋ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਅੱਜ ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਸੀਗਾ ਕਿ ਆਪਣੇ ਸਰਦੂਲਗੜ੍ਹ ਘੱਗਰ ਦਰਿਆ, ਜਿਹਦਾ ਬਹੁਤ ਬੁਰਾ ਹਾਲ ਹੋਇਆ ਪਿਆ। ਕੱਲ੍ਹ ਮੈਂ ਵੀਡੀਓ ਪਾਈ ਸੀ, ਵੀਹ ਫੁੱਟ ਪਾਣੀ ਸੀਗਾ, ਅੱਜ ਇੱਕੀ ਫੁੱਟ ਪਾਣੀ ਹੋਇਆ ਪਿਆ। ਰਾਤੋਂ ਰਾਤ ਇੱਕ ਫੁੱਟ ਪਾਣੀ ਵੱਧ ਗਿਆ, ਦਿਨੋਂ ਦਿਨ ਵੱਧ ਹੀ ਰਿਹਾ, ਐ ਨਹੀਂ ਹੈਗਾ ਵੀ ਖੜ੍ਹ ਗਿਆ। ਤੁਸੀਂ YouTube ਤੇ, Instagram ਤੇ, Facebook ਤੇ ਵੀਡੀਓ ਦੇਖ ਹੀ ਰਹੇ ਹੋਵੋਗੇ ਡੇਲੀ। ਸਰਦੂਲਗੜ੍ਹ ਵਾਲੇ ਸਾਰੇ ਜਿੰਨੇ ਜਿੰਨੇ ਵੀ ਨੇ, ਸਾਰੇ ਆਪਦੀ ਆਪਦੇ ਵੀਡੀਓ ਪਾ ਰਹੇ ਨੇ। ਮੈਂ ਤੁਹਾਨੂੰ ਫੋਟੋ ਵੀ ਪਾ ਦੂੰਗਾ, ਫੋਟੋ ਵੀ ਦਿਖਾ ਦੂੰਗਾ। ਅੱਜ ਇੱਕੀ ਫੁੱਟ ਹੈ, ਕੱਲ੍ਹ ਵੀ ਮੈਂ ਵੀਡੀਓ ਪਾਈ ਸੀ ਵੀਹ ਫੁੱਟ ਸੀ। ਬਹੁਤ ਬੁਰਾ ਹਾਲ ਆ। ਲਾਗੇ ਸਾਗੇ ਪਿੰਡ ਵਾਲਿਆਂ ਨੂੰ ਸਾਰਿਆਂ ਨੂੰ ਇੱਕੋ ਹੀ ਬੇਨਤੀ ਹੈ ਵੀ ਜਿੰਨੀ ਛੇਤੀ ਹੋ ਸਕਦਾ ਆਪਦਾ ਪਹਿਲਾਂ ਸੇਫਟੀ ਕਰ ਲਓ, ਕੋਈ ਫਾਇਦਾ ਨਹੀਂ ਹੈ ਬਾਅਦ ਚ ਮੌਕੇ 'ਤੇ ਕਿਸੇ ਨੇ ਕਿਸੇ ਨੇ ਵੀ ਸਾਥ ਨਹੀਂ ਦੇਣਾ, ਨਾ ਕਿਸੇ ਸਰਕਾਰ ਨੇ, ਨਾ ਕਿਸੇ ਨੇ ਪ੍ਰਸ਼ਾਸਨ ਨੇ, ਕਿਸੇ ਨੇ ਕਿਸੇ ਨੇ ਕੋਈ ਸਾਥ ਨਹੀਂ ਦੇਣਾ। ਬਹੁਤ ਬੁਰਾ ਹਾਲ ਹੋਇਆ ਪਿਆ, ਤੁਹਾਨੂੰ ਪਤਾ ਹੀ ਹੈ। ਸੋ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਦੇਖੋ, ਆਹ ਦੇਖੋ, ਬੰਨ ਬਿਲਕੁਲ ਨੇੜੇ ਹੈ, ਬੰਨ ਦੇ ਬਿਲਕੁਲ ਨੇੜੇ ਹੈ। ਸੋ ਚਾਰ ਫੁੱਟ ਹੀ ਰਹਿ ਗਿਆ ਜੋ ਪੱਕੇ ਪੁਲ ਦੇ ਨਾਲ ਲੱਗ ਜਾਊਗਾ ਪਾਣੀ। ਪੱਕੇ ਪੁਲ ਦੇ ਨਾਲ ਲੱਗਣ ਤੋਂ ਪਹਿਲਾਂ ਐ ਨਹੀਂ ਪਤਾ ਪਹਿਲੇ ਹੀ ਟੁੱਟ ਜੇ, ਦੋ ਫੁੱਟ ਹੋਰ ਵੱਧ ਵੀ ਗਿਆ ਨਾ ਤਾਂ ਸਮਝ ਲਓ ਕਿਤੋਂ ਵੀ ਟੁੱਟ ਸਕਦਾ ਪਾਣੀ। ਪਿੱਛੇ ਬਾਰਿਸ਼ਾਂ ਹੋ ਰਹੀਆਂ ਬਹੁਤ ਜ਼ਿਆਦਾ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਆਪਾਂ ਦੇਖ ਹੀ ਰਹੇ ਹਾਂ YouTube ਤੇ ਇੰਸਟਾ ਤੇ ਦੇਖਦੇ ਹੀ ਹਾਂ, ਬਹੁਤ ਬੁਰਾ ਹਾਲ ਹੋਇਆ ਪਿੱਛੇ ਬਾਰਿਸ਼ਾਂ ਕਰਕੇ ਪਾਣੀ ਦਿਨੋਂ ਦਿਨ ਵੱਧ ਰਿਹਾ ਵੀਰੇ। ਤੇ ਮੇਰਾ ਵੀਡੀਓ ਪਾਉਣ ਦਾ ਇਹੀ ਮਕਸਦ ਸੀਗਾ ਵੀਰੇ, ਆਪਣਾ ਆਪਣੀ ਸੇਫਟੀ ਰੱਖੋ ਤੇ ਇਸ ਵੀਡੀਓ ਨੂੰ ਜਿੰਨੀ ਛੇਤੀ ਹੋ ਸਕੇ ਸ਼ੇਅਰ ਕਰੋ। ਸ਼ੇਅਰ ਕਰਨ ਦਾ ਮਤਲਬ ਇਹੀ ਹੈ ਕਿ ਆਪ ਆਸੇ ਜੋ ਵੀ ਆਪਦਾ ਸਿਸਟਮ ਆਪਦਾ ਪਹਿਲਾਂ ਸੇਫਟੀ ਕਰਨ, ਵਧੀਆ ਗੱਲ ਹੈ। ਨਾਲ ਫਸਲਾਂ ਨੇ ਸਾਰਿਆਂ ਦੀਆਂ, ਬਹੁਤ ਬੁਰਾ ਹਾਲ ਹੋ ਜਾਊਗਾ ਵੀਰੇ, ਕੋਈ ਫਾਇਦਾ ਨਹੀਂ।